ਮਹਿਤਾ ਰੋਡ ਤੇ ਇੱਕ ਨਾ ਟੈਲੀਕੋਮ ਮੋਬਾਈਲਾਂ ਦੀ ਦੁਕਾਨ ਆ।
ਜੀ।
ਉੱਥੋਂ ਸੱਤ ਅੱਠ ਦੀ ਦਰਮਿਆਨੀ ਰਾਤ ਨੂੰ ਚੋਰਾਂ ਨੇ ਮੋਬਾਈਲ ਚੋਰ ਕੰਧ ਪਾੜ ਕੇ ਤੇ ਮੋਬਾਈਲ ਚੋਰੀ ਕਰਕੇ ਲੈ ਗਏ ਸੀ।
ਜੀ।
ਉਹ ਸਾਨੂੰ ਜਿੱਥੋਂ ਤੱਕ ਪਤਾ ਲੱਗਾ ਕਿ ਉਹ ਮੋਬਾਈਲ ਕਿਸੇ ਨੇ ਆਟੋ ਤੇ ਚੋਰੀ ਕਰਕੇ ਤਿੰਨ ਬੰਦਿਆਂ ਨੇ ਖੜੀ ਆ, ਤੇ ਉਹ ਅਸੀਂ ਨਾਕਾਬੰਦੀ ਕੀਤਾ ਹੋਇਆ ਸੀ ਤੇ ਨਾਕੇਬੰਦੀ ਦੌਰਾਨ ਆਟੋ ਤੋਂ ਤੇ ਸਮੇਤ ਆਟੋ ਦੇ ਵਿੱਚੋਂ ਬਾਰਾਂ ਮੋਬਾਈਲ ਰਿਕਵਰ ਕਰ ਲਏ ਆ।
ਅੱਧੀ ਰਾਤ ਗਏ ਤੇ ਉਹਨੇ ਪੇਸ਼ ਨਹੀਂ ਕਰਨਾ ਮੁੜ ਕੇ।
ਕੰਮ ਹੈ ਸੀਗੇ ਵੀਰ ਹੋਣਾ ਨਾਲ ਮੈਂ।
ਮਾਮਲਾ ਸੀ ਜੀ ਜੋ ਅੱਜ ਦਾ?
ਇਹ ਨਾ ਇੱਕ ਮਹਿਤਾ ਰੋਡ ਮਹਿਤਾ ਰੋਡ ਤੇ ਇੱਕ ਨਾ ਟੈਲੀਕੋਮ ਮੋਬਾਈਲਾਂ ਦੀ ਦੁਕਾਨ ਆ।
ਜੀ।
ਉੱਥੋਂ ਸੱਤ ਅੱਠ ਦੀ ਦਰਮਿਆਨੀ ਰਾਤ ਨੂੰ ਚੋਰਾਂ ਨੇ ਮੋਬਾਈਲ ਚੋਰ ਕੰਧ ਪਾੜ ਕੇ ਤੇ ਮੋਬਾਈਲ ਚੋਰੀ ਕਰਕੇ ਲੈ ਗਏ ਸੀ।
ਜੀ।
ਉਹ ਸਾਨੂੰ ਜਿੱਥੋਂ ਤੱਕ ਪਤਾ ਲੱਗਾ ਕਿ ਉਹ ਮੋਬਾਈਲ ਕਿਸੇ ਨੇ ਆਟੋ ਤੇ ਚੋਰੀ ਕਰਕੇ ਤਿੰਨ ਬੰਦਿਆਂ ਨੇ ਖੜੀ ਆ, ਤੇ ਉਹ ਅਸੀਂ ਨਾਕਾਬੰਦੀ ਕੀਤਾ ਹੋਇਆ ਸੀ ਤੇ ਨਾਕੇਬੰਦੀ ਦੌਰਾਨ ਆਟੋ ਤੋਂ ਤੇ ਸਮੇਤ ਆਟੋ ਦੇ ਵਿੱਚੋਂ ਬਾਰਾਂ ਮੋਬਾਈਲ ਰਿਕਵਰ ਕਰ ਲਏ ਆ ਤੇ ਤਿੰਨੇ ਦੋਸ਼ੀ ਗ੍ਰਿਫਤਾਰ ਕਰ ਲਏ ਆ, ਤੇ ਵਾਰਦਾਤ ਵਿੱਚ ਵਰਤਿਆ ਸੈਣੀ ਹਥੌੜਾ ਵੀ ਉਹਨਾਂ ਕੋਲ ਆਟੋ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ, ਅ, ਬਰਾਮਦ ਕੀਤਾ।
ਇਹ ਕਿੱਥੋਂ ਦੇ ਦੋਸ਼ੀ ਹੈ ਜੀ? ਕਿਹੜਾ ਐਡਰੈਸ ਇਹਨਾਂ ਦਾ ਜੀ?
ਹਾਂ, ਇਹ ਦੋ ਦੋਸ਼ੀ ਤੇ ਹੋਠੀਆਂ ਪਿੰਡ ਦੇ ਰਹਿਣ ਵਾਲੇ ਆ ਜੀ, ਤੇ ਜਿਹੜਾ ਇੱਕ ਦੋਸ਼ੀ ਗੁਰਨਾਮ ਸਿੰਘ ਆ ਗਾਮਾ, ਇਹ ਕਿਲ੍ਹਾ ਬਾਬਾ ਜੀਵਨ ਸਿੰਘ ਪਿੰਡ ਦਾ ਰਹਿਣ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ ਨੇ ਇਹ? ਜੀ। ਹੁਣ ਕੀ ਕਾਰਵਾਈ ਕਰਨ ਜਾ ਰਹੇ ਜੀ ਇਹਨਾਂ ਤੇ?
ਹੁਣ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਾ ਕੇ ਰਿਮਾਂਡ ਲਿਆਂਦਾ ਜਾਊਗਾ, ਉਸ ਤੋਂ ਬਾਅਦ ਜੋ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਠੀਕ ਹੈ ਸਰ, ਧੰਨਵਾਦ।